ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਸਤਾਰਾਂ ਤੋਂ ਇੱਕੀ ਜੂਨ ਪੰਜਾਬ ਦੇ ਵਿੱਚ ਜੋ ਲਗਾਤਾਰ ਹੁਣ ਮੀਂਹਾਂ ਦੀ ਝੜੀ ਲੱਗਣ ਜਾ ਰਹੀ ਹੈ, ਉਹਦੇ ਬਾਰੇ ਕੀ ਅਪਡੇਟ ਹੈ, ਕਿਸ ਦਿਨ ਮੀਂਹਾਂ ਦੀ ਝੜੀ ਦੇਖਣ ਨੂੰ ਮਿਲੇਗੀ, ਗਰਮੀ ਤੋਂ ਕਦੋਂ ਰਾਹਤ ਮਿਲੇਗੀ ਪੰਜਾਬ ਵਾਸੀਆਂ ਨੂੰ, ਤੇ ਹੁਣ ਜੋ ਇੱਕਾ ਦੁੱਕਾ ਮੀਂਹ ਲੱਗ ਰਹੇ ਨੇ, ਕਿਆ ਇਹ ਲਗਾਤਾਰ ਪੈਣਗੇ, ਅਗਰ ਪੈਣਗੇ ਤਾਂ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਹੋਣਗੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਗਰਮੀ ਕਿਵੇਂ ਦੀ ਹੈ, ਮੌਨਸੂਨ ਕਦੋਂ ਆਵੇਗਾ ਤੇ ਆਉਂਦੇ ਦਿਨਾਂ ਦੀ ਜੋ ਮੀਂਹ ਦੀ ਅਪਡੇਟ ਹੈ, ਉਹ ਨਵੀਂ ਅਪਡੇਟ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਬੱਦਲਬਾਈ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਅਤੇ ਤਗੜੇ ਸਿਸਟਮ ਹੁਣ ਮੱਧ ਭਾਰਤ ਤੋਂ ਪੰਜਾਬ ਵੱਲ ਕੂਚ ਕਰ ਰਹੇ ਨੇ, ਜੋ ਕਿ ਮੌਨਸੂਨੀ ਬੱਦਲ ਹੁਣ ਅੱਗੇ ਵਧ ਰਹੇ ਨੇ, ਜਿਸ ਦੇ ਸਿੱਟੇ ਵਜੋਂ ਹੁਣ ਆਉਂਦੇ ਦਿਨਾਂ ਵਿੱਚ ਪੰਜਾਬ ਵਿੱਚ ਵੀ ਮੀਂਹ ਆਵੇਗਾ। ਹੁਣ ਨਾਲ ਦੀ ਨਾਲ ਬਿਨਾਂ ਕਿਸੇ ਦੇਰੀ ਤੋਂ ਮੌਸਮ ਵਿਭਾਗ ਦਾ ਕੀ ਅਲਰਟ ਜਾਰੀ ਹੋਇਆ ਜੀ, ਉਹ ਦੇਖ ਲੈਂਦੇ ਆ। ਮੌਸਮ ਵਿਭਾਗ ਦੇ ਤਾਜ਼ਾ ਅਲਰਟ ਤੁਹਾਡੇ ਸਾਹਮਣੇ ਨੇ, ਜਿਹਦੇ ਵਿੱਚ ਆਪਾਂ ਸਤਾਰਾਂ ਜੂਨ ਤੋਂ ਲੈ ਕੇ ਇੱਕੀ ਜੂਨ ਦੀ ਗੱਲ ਕਰਾਂਗੇ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਸਤਾਰਾਂ ਅਠਾਰਾਂ ਤਰੀਕ ਨੂੰ ਟੁੱਟਵੇਂ ਰੂਪ ਦੇ ਵਿੱਚ ਮੀਂਹ ਹੈ, ਉੱਨੀ ਅਤੇ ਵੀਹ ਤਰੀਕ ਨੂੰ ਤਗੜਾ ਮੀਂਹ ਦਾ ਸਿਸਟਮ ਲੱਗਣ ਜਾ ਰਿਹਾ ਤੇ ਇੱਕੀ ਜੂਨ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਭਾਰੀ ਮੀਂਹ ਦੇਖਣ ਨੂੰ ਮਿਲ ਰਿਹਾ। ਗਰਮੀ ਤੋਂ ਜਲਦ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਹੋਈ ਦਿਖਾਈ ਦੇਵੇਗੀ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਗਰਮੀ ਦੇ ਕੀ ਹਾਲਾਤ ਬਣੇ ਹੋਏ ਨੇ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰ ਦਿਓ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਹੁਣ ਆਪਾਂ ਦਿਨਾਂ ਦੇ ਹਿਸਾਬ ਨਾਲ ਦੇਖ ਲੈਂਦੇ ਹਾਂ ਕੀ ਕੀ ਅਲਰਟ ਜਾਰੀ ਹੋਏ ਨੇ, ਕਿਹੜੇ ਜ਼ਿਲ੍ਹੇ ਲਈ, ਕਿਹੜੇ ਪਿੰਡ ਸ਼ਹਿਰ ਲਈ। ਤਾਂ ਅਗਰ ਗੱਲ ਕੀਤੀ ਜਾਵੇ ਤਾਂ ਸਤਾਰਾਂ ਤਰੀਕ ਤੋਂ ਲੈ ਕੇ ਜਿਹੜੇ ਅਲਰਟ ਜਾਰੀ ਹੋਏ ਨੇ, ਸਤਾਰਾਂ ਤਰੀਕ ਤੋਂ ਲੈ ਕੇ ਜਿਹੜੇ ਇਹ ਅਲਰਟ ਬਣਦੇ ਨੇ, ਇਹਦੇ ਵਿੱਚ ਆਪਾਂ ਗੱਲ ਕਰਾਂਗੇ ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ ਜੂਨ ਦੀ, ਤਾਂ ਲਗਾਤਾਰ ਥ ਥੰਡਰਸਟੋਰਮ, ਗਰਜ ਚਮਕ ਦੇ ਹਾਲਾਤ, ਗਸਟੀ ਵਿੰਡ ਚਾਲੀ ਤੋਂ ਪੰਜਾਹ ਕਿਲੋਮੀਟਰ ਦੀਆਂ, ਯਾਨੀ ਕਿ ਧੂੜ ਭਰੀਆਂ ਹਨੇਰੀਆਂ ਚਾਲੀ ਤੋਂ ਪੰਜਾਹ ਕਿਲੋਮੀਟਰ ਦੀਆਂ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ ਤੇ ਇਹ ਪੰਜਾਬ ਦੇ ਟੁੱਟਵੇਂ ਰੂਪ ਦੇ ਵਿੱਚ ਲਗਾਤਾਰ ਮੌਸਮ ਇਸੇ ਤਰੀਕੇ ਨਾਲ ਬਰਕਰਾਰ ਰਹੇਗਾ। ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਵਿੱਚ ਇੱਕੋ ਜਿਹਾ ਮੀਂਹ ਹੋਵੇਗਾ ਜਾਂ ਇੱਕੋ ਜਿਹੇ ਹਾਲਾਤ ਬਣਨਗੇ। ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਦੇਖਣ ਨੂੰ ਮਿਲੇਗਾ, ਪਰ ਜਿਹੜੇ ਕੁਛ ਕੁ ਜ਼ਿਲ੍ਹੇ ਨੇ, ਯਾਨੀ ਕਿ ਦਸ ਕੁ ਜ਼ਿਲ੍ਹੇ ਅਜਿਹੇ ਨੇ ਜਿਨ੍ਹਾਂ ਵਿੱਚ ਲਗਾਤਾਰ ਮੀਂਹ ਦੇ ਸਿਸਟਮ ਨੇ ਅਤੇ ਬਾਕੀ ਪੰਜਾਬ ਦੇ ਵਿੱਚ ਵੀ ਅਜਿਹੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਕਿਹੜੇ ਕਿਹੜੇ ਜ਼ਿਲ੍ਹੇ ਨੇ, ਹੁਣ ਆਪਾਂ ਉਹ ਦੇਖ ਲੈਂਦੇ ਹਾਂ ਜੀ। ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਕ ਜਿਹੜੀ ਆਪਾਂ ਸਤਾਰਾਂ ਜੂਨ ਦੀ ਗੱਲ ਕੀਤੀ ਜਾਵੇ ਤਾਂ ਇਹਦੇ ਵਿੱਚ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਯਾਨੀ ਕਿ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲਾ ਅਤੇ ਫਤਿਹਗੜ੍ਹ ਵਿੱਚ ਲਗਾਤਾਰ ਗਰਜ ਚਮਕ ਅਤੇ ਮੀਂਹ ਦੇ ਹਾਲਾਤ ਨੇ। ਬਾਕੀ ਸਵੇਰ ਦੇ ਵੇਲੇ ਜਿਹੜੇ ਹਾਲਾਤ ਸਾਨੂੰ ਮਾਨਸਾ, ਸੰਗਰੂਰ, ਬਰਨਾਲਾ ਇਹਨਾਂ ਵਿੱਚ ਵੀ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਜੋ ਤਗੜਾ ਸਿਸਟਮ ਆ ਰਿਹਾ ਇਹ ਕਿਤੇ ਨਾ ਕਿਤੇ ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਪਟਿਆਲਾ ਇਹਨਾਂ ਨੂੰ ਵੀ ਆਪਣੀ ਚਪੇਟ ਵਿੱਚ ਲੈਂਦਾ ਹੋਇਆ ਦਿਖਾਈ ਦੇਵੇਗਾ ਅਤੇ ਹੌਲੀ ਹੌਲੀ ਅੱਗੇ ਵਧੇਗਾ, ਜਿਸ ਦੇ ਨਾਲ ਸਤਾਰਾਂ ਤਰੀਕ ਤੋਂ ਇਹਨਾਂ ਇਲਾਕਿਆਂ ਵਿੱਚ ਮੀਂਹ ਦੇ ਹਾਲਾਤ ਬਣਨਗੇ ਤੇ ਬਾਕੀ ਪੰਜਾਬ ਦੇ ਵਿੱਚ ਬੱਦਲਵਾਈ ਦੇ ਨਾਲ ਟੁੱਟਵੀਂ ਗਰਜ ਚਮਕ ਅਤੇ ਕਿਣਮਣ ਕਣੀ ਹੁੰਦੀ ਰਹੇਗੀ, ਜਿਸ ਦੇ ਨਾਲ ਐਵਰੇਜ ਤਾਪਮਾਨ ਨੇ ਜੋ ਉਹ ਚਾਲੀ ਡਿਗਰੀ ਤੋਂ ਥੱਲੇ ਹੀ ਰਹਿਣਗੇ। ਜੋ ਦੇਖਿਆ ਗਿਆ ਕਿ ਐਵਰੇਜ ਤਾਪਮਾਨ ਚਾਲੀ ਡਿਗਰੀ ਤੋਂ ਪਲੱਸ ਚੱਲੇ ਹੋਏ ਸੀ, ਉਹ ਤਾਪਮਾਨ ਚਾਲੀ ਡਿਗਰੀ ਤੋਂ ਥੱਲੇ ਆ ਜਾਣਗੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਅਠਾਰਾਂ ਉੱਨੀ ਤਰੀਕ ਨੂੰ, ਤਾਂ ਅਠਾਰਾਂ ਉੱਨੀ ਤਰੀਕ ਨੂੰ ਵੀ ਸੇਮ ਹਾਲਾਤ ਨੇ। ਤੁਸੀਂ ਦੇਖ ਰਹੇ ਹੋ ਕਿ ਅਠਾਰਾਂ ਅਤੇ ਉੱਨੀ ਤਰੀਕ ਨੂੰ ਇਹਨਾਂ ਇਲਾਕਿਆਂ ਦੇ ਵਿੱਚ ਹੀ ਦੁਬਾਰਾ ਤੋਂ ਗਰਜ ਚਮਕ ਅਤੇ ਮੀਂਹ ਦੇ ਹਾਲਾਤ ਬਣ ਰਹੇ ਨੇ। ਖਾਸ ਤੌਰ ਤੇ ਜਿਹੜੇ ਇਲਾਕੇ ਹਿਮਾਚਲ ਦੇ ਬਾਰਡਰ ਨਾਲ ਲੱਗਦੇ ਨੇ, ਇਹਨਾਂ ਵਿੱਚ ਹਾਲਾਤ ਇਸੇ ਤਰੀਕੇ ਨਾਲ ਦੁਬਾਰਾ ਤੋਂ ਗਰਜ ਚਮਕ ਅਤੇ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਸਿੱਟੇ ਵਜੋਂ ਸਾਨੂੰ ਫੇਰ ਤੋਂ ਹਾਲਾਤ ਵੀਹ ਤਰੀਕ ਨੂੰ ਵੀ ਅਜਿਹੇ ਹੀ ਬਣਦੇ ਦਿਖਾਈ ਦੇਣਗੇ। ਵੀਹ ਤਰੀਕ ਨੂੰ ਵੀ ਸੇਮ ਗਰਜ ਚਮਕ ਇਹਨਾਂ ਇਲਾਕਿਆਂ ਵਿੱਚ ਹੁੰਦੀ ਦਿਖਾਈ ਦੇ ਰਹੀ ਹੈ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਫਤਿਹਗੜ੍ਹ, ਪਟਿਆਲਾ, ਇਹਨਾਂ ਵਿੱਚ ਜ਼ਿਆਦਾ ਚਾਂਸ ਨੇ। ਬਾਕੀ ਪੰਜਾਬ ਵਿੱਚ ਵੀ ਗ੍ਰੀਨ ਅਲਰਟ ਹੈ, ਯਾਨੀ ਕਿ ਹਲਕਾ ਦਰਮਿਆਨਾ ਮੀਂਹ ਬੂੰਦਾਬਾਂਦੀ ਹੋਣ ਦੇ ਚਾਂਸ ਨੇ। ਭਾਰੀ ਮੀਂਹ ਦੀ ਉਮੀਦ ਨਹੀਂ ਕੀਤੀ ਜਾ ਰਹੀ, ਪਰ ਹਾਂ ਇੱਕੀ ਤਰੀਕ ਤੋਂ ਭਾਰੀ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ, ਜਿਹਦੇ ਬਾਰੇ ਹਜੇ ਖੁੱਲ੍ਹ ਕੇ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ, ਕਿਉਂਕਿ ਹਜੇ ਤਿੰਨ ਦਿਨ ਪਏ ਨੇ। ਅਜਿਹੇ ਦੇ ਵਿਚਕਾਰ ਮੌਸਮ ਅੱਗੇ ਪਿੱਛੇ ਹੋ ਜਾਂਦੇ ਨੇ। ਬਾਕੀ ਸਤਾਰਾਂ ਤੋਂ ਇੱਕੀ ਤੱਕ ਲਗਾਤਾਰ ਹਲਕੇ ਦਰਮਿਆਨੇ ਟੁੱਟਵੇਂ ਰੂਪ ਦੇ ਵਿੱਚ ਮੀਂਹ ਪੰਜਾਬ ਦੇ ਵਿੱਚ ਪੈਣ ਦਾ ਖਦਸ਼ਾ ਜ਼ਾਹਰ ਹੋ ਚੁੱਕਿਆ ਹੈ ਜੀ। ਤਕੜਾ ਅਲਰਟ ਜਾਰੀ ਹੋ ਚੁੱਕਿਆ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਅਜਿਹੀਆਂ ਜਾਣਕਾਰੀਆਂ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਬਾਕੀ ਅਗਲੀਆਂ ਜਾਣਕਾਰੀਆਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।